ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਅਕਾਲੀ ਦਲ ਵਾਰਿਸ ਪੰਜਾਬ ਦੇ ਵਲੋਂ ਡੀਸੀ ਮਲੇਰਕੋਟਲਾ ਨੂੰ ਪੰਜਾਬ ਦੇ ਗਵਰਨਰ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ ਮਾਰਫਤ ਡਿਪਟੀ ਕਮਿਸ਼ਨਰ ਜ਼ਿਲ੍ਹਾ ਮਲੇਰਕੋਟਲਾ। ਇਸ ਮੌਕੇ ਬੁਲਾਰਿਆਂ ਨੇ ਕੀ ਕਿਹਾ? ਸੰਸਦੀ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਉੱਤੇ ਨਜਾਇਜ਼ ਤੌਰ ਤੇ ਤੀਸਰੀ ਵਾਰ ਲਗਾਏ ਗਏ ਐਨਐਸਏ ਨੂੰ ਤੁਰੰਤ ਰੱਦ ਕੀਤਾ ਜਾਵੇ ਅਤੇ ਨਾਲ ਹਿਰਾਸਤ ਵਿੱਚ ਲਗਾਏ ਗਏ ਸਾਰੇ ਸਿੱਖ ਨੌਜਵਾਨ ਅਤੇ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੀਤੀ ਜਾਵੇ। ਹੋਰ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਹਾਂਜੀ, ਕੀ ਨਾਮ ਹੈ?
ਅੰਜੁਮ ਆਫਤਾਬ।
ਕਿਹੜੀ ਜਗ੍ਹਾ ਤੋਂ ਆਏ ਹੋ?
ਮਲੇਰਕੋਟਲਾ ਤੋਂ।
ਡੀਸੀ ਦਫ਼ਤਰ ਆਏ ਹੋ ਮੰਗ ਪੱਤਰ ਦੇਣ ਵਾਸਤੇ, ਕੀ ਕਹਿਣਾ ਚਾਹੋਗੇ?
सर, मैं तो यही कहना चाहूँगी कि हमेशा जो हुआ है, बेगुनाहों को ही अंदर किया गया है, ठीक है ना? हमें ये बाहर चाहिए। हमने यही सोचा है कि एक नहीं, 1 लाख नहीं, बार बार एक ही बात कहेंगे, 1 करोड़ बंदा भी होगा वही जुड़ेगा। आज ਆਪਾਂ खड़े हैं, कल हमारे पीछे और भी होंगे, लेकिन ਆਪਾਂ ये बाहर चाहिए। बस हमारी तो ये मांग है कि ये जो बेकसूर है, ये हमें बाहर चाहिए।
ਮੇਰਾ ਨਾਮ ਲਖਵੀਰ ਸਿੰਘ ਸੌਂਟੀ, ਅਕਾਲੀ ਦਲ ਵਾਰਿਸ ਪੰਜਾਬ ਦਾ ਸਿਪਾਹੀ। ਅੱਜ ਜਿਹੜਾ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਡੀਸੀ ਸਾਹਿਬਾਨਾਂ ਰਾਹੀਂ ਰਾਜਪਾਲ ਨੂੰ ਮੰਗ ਪੱਤਰ ਦਿੱਤੇ ਗਏ ਨੇ, ਉਹਦੇ ਵਿੱਚ ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਮੌਜੂਦਾ ਐਮਪੀ ਨੇ, ਉਹਨਾਂ ਦੀ ਐਨਐਸਏ ਵਧਾਈ ਗਈ ਹੈ, ਗੈਰ ਕਾਨੂੰਨੀ ਆ, ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਇਹ ਦੋ ਮੁੱਖ ਮੁੱਦੇ ਨੇ। ਤੇ ਜਿਹੜੀ ਆਪਾਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਹੋ ਗਈ, ਸੈਂਟਰ ਸਰਕਾਰ ਹੋ ਗਈ, ਉਰੋਂ ਦਾ ਕਾਨੂੰਨ ਹੋ ਗਿਆ, ਇਹ ਸਾਰੇ ਬਿਲਕੁਲ ਗੈਰ ਕਾਨੂੰਨੀ ਕੰਮ ਹੋਇਆ ਪਿਆ। ਬਿਲਕੁਲ ਕਿਸੇ ਦੀ ਵੀ ਇਹਨਾਂ ਨੂੰ ਇਹ ਨਹੀਂ, ਕਿਉਂਕਿ ਇੱਕ ਜਿੱਤੇ ਹੋਏ ਐਮਪੀ ਨੂੰ, ਜਿਹੜਾ ਕਿ 2 ਲੱਖ ਤੋਂ ਉੱਪਰ ਲੋਕਾਂ ਨੇ ਜਿਤਾਇਆ, ਉਸ ਨੂੰ ਜ਼ਬਰਦਸਤੀ ਇੱਕ ਜੇਲ੍ਹ ਵਿੱਚ ਰੱਖਣਾ ਬਿਲਕੁਲ ਬੇਇਨਸਾਫੀ ਹੈ। ਇੱਥੋਂ ਪਤਾ ਲੱਗਦਾ ਕਿ ਜਮਹੂਰੀਅਤ ਭੰਗ ਹੋ ਚੁੱਕੀ ਹੈ। ਇਸ ਲਈ ਸਮੁੱਚੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਾਸੀਆਂ ਨੂੰ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹਰ ਇੱਕ ਵਰਗ, ਹਰ ਇੱਕ ਕਬੀਲੇ ਦੇ ਮਨਾਂ ਦੇ ਵਿੱਚ ਰੋਸ ਸੀ। ਅੱਜ ਉਹ ਰੋਸ ਦੇ ਵਜੋਂ ਮਾਰਚ ਕੱਢੇ ਗਏ ਨੇ ਤੇ ਨਾਲ ਮੰਗ ਪੱਤਰ ਦਿੱਤੇ ਗਏ।
ਅਗਰ ਤੁਸੀਂ ਮੰਗ ਪੱਤਰ ਦੇ ਰਹੇ ਹੋ ਅੱਜ, ਅਗਰ ਸਰਕਾਰ ਇਹ ਤੇ ਕੋਈ ਕਾਰਵਾਈ ਨਹੀਂ ਕਰਦੀ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਜਿਹੜਾ ਹੈਗਾ, ਐਕਸ਼ਨ ਤਾਂ ਹਰ ਰੋਜ਼ ਹੁੰਦਾ, ਕਿਉਂਕਿ ਕਦੇ ਨਾ ਕਿਤੇ ਰੋਜ਼ ਕੋਈ ਨਾ ਕੋਈ ਸਾਡੇ ਨਾਲ ਵਧੀਕੀ ਹੁੰਦੀ ਆ। ਪਰ ਜਿਹੜਾ ਫਿਰ ਅਗਲਾ ਐਕਸ਼ਨ ਇੱਕੋ ਹੀ ਆ, ਸਮੁੱਚਾ ਪੰਜਾਬ ਰਲ ਕੇ, ਸਾਰਾ ਭਾਈਚਾਰਾ ਰਲ ਕੇ, ਸਾਰੇ ਧਰਮ ਰਲ ਕੇ, ਫਿਰਕੇ ਕਬੀਲੇ ਰਲ ਕੇ 2027 ਦੇ ਵਿੱਚ ਸਰਕਾਰ ਏ ਖਾਲਸਾ ਬਣਾ ਕੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਵੀ ਕੱਢਣਗੇ ਤੇ ਪੂਰੇ ਜਿਹੜੇ ਮਨੁੱਖਤਾ ਪ੍ਰਤੀ ਜਿਹੜੇ ਕਾਨੂੰਨ ਲਾਗੂ ਕਰਨਗੇ।
ਹਾਂਜੀ, ਕੀ ਨਾਮ ਹੈ?
ਅੱਜ ਜਸਵੀਰ ਸਿੰਘ ਜੀ, ਜ਼ਿਲ੍ਹਾ ਕਮੇਟੀ ਮੈਂਬਰ ਵਾਰਿਸ ਪੰਜਾਬ। ਤੇ ਅੱਜ ਅਸੀਂ ਜੋ ਭਾਈ ਸਾਹਿਬ ਤੇ ਤੀਜੀ ਵਾਰੀ ਐਨਐਸਏ ਲੱਗੀ ਹੈ ਅੰਮ੍ਰਿਤਪਾਲ ਸਿੰਘ ਜੀ ਦੇ, ਉਹਦੇ ਬਾਬਤ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਸੀਗੇ।
ਕਿਹਨਾਂ ਦੇ? ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਮੇਰਦੀਨ। ਅਸੀਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜੋ ਤੀਜੀ ਵਾਰੀ ਐਨਐਸਏ ਲਾਇਆ ਪੰਜਾਬ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਮਿਲ ਕੇ, ਅਸੀਂ ਉਹਦੇ ਵਿਰੋਧ ਦੇ ਵਿੱਚ ਡਿਪਟੀ ਕਮਿਸ਼ਨਰ ਮਲੇਰਕੋਟਲਾ ਨੂੰ ਮੰਗ ਪੱਤਰ ਦਿੱਤਾ ਜੀ।
ਕਿਹਨਾਂ ਨੂੰ ਮੰਗ ਪੱਤਰ ਦਿੱਤਾ?
ਡਿਪਟੀ ਕਮਿਸ਼ਨਰ ਮਲੇਰਕੋਟਲਾ ਜੀ।
ਕਿਹਨੂੰ ਭੇਜਿਆ?
ਰਾਜਪਾਲ ਨੂੰ।
ਹਾਂਜੀ, ਕੀ ਨਾਮ ਹੈ? ਅੱਜ ਡੀਸੀ ਦਫ਼ਤਰ ਆਏ ਹੋ, ਕੀ ਪ੍ਰੋਗਰਾਮ ਰੱਖਿਆ ਗਿਆ?
ਗੁਰਦੇਵ ਸਿੰਘ ਸੰਗਾਲਾ ਜੀ, ਜ਼ਿਲ੍ਹਾ ਕਮੇਟੀ ਮੈਂਬਰ ਹਾਂ ਅਕਾਲੀ ਦਲ ਵਾਰਿਸ ਪੰਜਾਬ ਦੇ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਉਹਨਾਂ ਭਾਈ ਸਾਹਿਬ ਦੀ ਰਿਹਾਈ ਵਾਸਤੇ, ਜਿਹੜਾ ਐਨਐਸਏ ਉਹਨਾਂ ਤੇ ਤੀਜੀ ਵਾਰ ਲਾਇਆ, ਉਹਦੇ ਸੰਬੰਧ ਵਿੱਚ ਆਏ।